ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਬਿਹਾਰ ਦੀ। ਬਿਹਾਰ ਦੇ ਮੁਜ਼ੱਫਰਪੁਰ ਦੇ ਵਿੱਚ ਭਾਰਤੀ ਏਅਰ ਫੋਰਸ ਦਾ helicopter crash ਹੋ ਗਿਆ ਹੈ। ਵੀਡੀਓ ਸਾਹਮਣੇ ਆਇਆ ਹੈ ਜਿਸ ਦੇ ਵਿੱਚ helicopter crash ਹੋ ਕੇ ਇੱਕ ਤਲਾਅ ਜਾਂ ਫਿਰ ਛੱਪੜ ਦੇ ਵਿੱਚ ਡਿੱਗ ਪੈਂਦਾ ਹੈ। ਤੁਹਾਨੂੰ ਦੱਸਦੇ ਹਾਂ ਪੂਰੀ ਖਬਰ ਦੇ ਬਾਰੇ ਜਾਣਕਾਰੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀਆਂ ਵਾਇਰਲ ਖਬਰਾਂ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮੁਜ਼ੱਫਰਪੁਰ ਦੀ ਇਹ ਘਟਨਾ ਹੈ। ਬਿਹਾਰ ਦੇ ਵਿੱਚ ਏਅਰ ਫੋਰਸ ਦਾ ਜਿਹੜਾ helicopter ਸੀ, ਉਹ ਜਦੋਂ ਉੱਪਰ ਉੱਡ ਰਿਹਾ ਸੀ ਤਾਂ ਉਸ ਦੀ ਸਥਿਤੀ ਤੋਂ ਲੱਗ ਰਿਹਾ ਸੀ ਕਿ ਇਹ helicopter ਜਿਹੜਾ ਹੁਣ ਡਿੱਗੇਗਾ, ਤੇ ਉੱਥੇ ਹੀ ਜਿਹੜੇ ਪਿੰਡ ਵਾਸੀ ਸਨ ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਲੱਗਿਆ ਇਸ ਦੀ ਸਥਿਤੀ ਨੂੰ ਦੇਖ ਕੇ, ਤੇ ਉਹ ਕੋਠਿਆਂ ਦੇ ਉੱਪਰ ਚੜ੍ਹ ਕੇ ਇਸ ਨੂੰ ਦੇਖ ਰਹੇ ਸਨ, ਜਿਹੜਾ ਕਿ ਬਹੁਤ ਹੀ ਗਲਤ ਸੀ, ਕਿਉਂਕਿ ਕਿਤੇ ਵੀ ਇਹ ਜਿਹੜਾ helicopter ਸੀ ਡਿੱਗ ਸਕਦਾ ਸੀ। ਹਾਲਾਂਕਿ ਇਹ ਜਿਹੜਾ helicopter ਹੈ, ਭਾਰਤੀ ਏਅਰ ਫੋਰਸ ਦੇ ਕਮਾਂਡਰਾਂ ਦੇ ਵੱਲੋਂ ਇਸ ਨੂੰ ਤਲਾਅ ਦੇ ਵਿੱਚ ਜਾਂ ਛੱਪੜ ਦੇ ਵਿੱਚ ਹੀ ਡੇਗਿਆ ਗਿਆ, ਕਿਵੇਂ ਨਾ ਕਿਵੇਂ ਕਾਬੂ ਕਰਕੇ, ਜਿਸ ਦੇ ਕਾਰਨ ਬਚਤ ਹੋ ਗਈ ਜਾਨੀ ਨੁਕਸਾਨ ਤੋਂ। ਪਰ ਜਿਹੜੇ ਲੋਕ ਉੱਪਰ ਇਸ ਨੂੰ ਦੇਖ ਰਹੇ ਸਨ, ਹੋ ਸਕਦਾ ਸੀ ਉਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ helicopter ਤਲਾਅ ਜਾਂ ਫਿਰ ਛੱਪੜ ਦੇ ਵਿੱਚ ਡਿੱਗ ਪੈਂਦਾ ਹੈ ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਕਾਫੀ ਮਦਦ ਕੀਤੀ ਜਾਂਦੀ ਹੈ ਭਾਰਤੀ ਏਅਰ ਫੋਰਸ ਦੇ ਸੈਨਿਕਾਂ ਦੀ। ਉਹਨਾਂ ਦਾ ਸਮਾਨ ਵੀ ਬਾਹਰ ਕਢਾਇਆ ਜਾਂਦਾ ਹੈ ਤੇ ਉਹਨਾਂ ਨੂੰ ਵੀ ਪੁੱਛ-ਦੱਸ ਕੀਤੀ ਜਾਂਦੀ ਹੈ ਕਿ ਉਹ ਠੀਕ ਠਾਕ ਹਨ। ਤਾਂ ਦੋਸਤੋ, ਭਾਰਤੀ ਸੈਨਿਕਾਂ ਦੀ ਸੁੱਖ ਸ਼ਾਂਤੀ ਲਈ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ।
सब चूड़ा सब अभी बाटे लाए बहिन चोद के यार। छोड़ दे, छोड़ दे, ए ए उधर उधर जा, उधर जा। रे सुनील, रे सुनील, मार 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 रे ना मार मार, चल निकाल। जाने का
मन में गिर दिया तो डूब जाती है।
रे नहीं डूब तो अच्छा दिया।
आगे पहुंचाइए। कोई दिक्कत नहीं है, जान बच गया, बहुत पकड़ो ना यार।